ਕੀ ਜੀ ਆਈ ਸੀ ਇਹ ਸਾਰੇ ਉਹ ਵਾਰ ਇੱਕ ਡਾਲੋਂ ਦੀ ਤਈਆ ਸਹੀ ਹੈ ਹੁਣ ਤੋਂ ਬਹੁਤ ਟਾਈਮ ਹੋ ਗਿਆ ਫੂਲ ਨਹੀਂ ਚੱਕੇਗਾ ਲੋਨ ਸਾਨੂੰ ਤਾਂ ਕਾਲਜ ਜਾਣ ਦੀ ਕੱਲ ਗੱਲ ਹੋਈ ਹੈ ਵੀ ਕੱਲ ਕੋਈ ਬਰਾਦ ਲੋ ਕੇ ਆਣਗੇ ਨਹੀਂ ਨਾ ਪਈ ਉਹ ਆਣਾ ਬਤਾਈ ਜਾਣਾ ਹੁਣ ਨਹੀਂ ਤੁਹਾਡੀ ਉਮਰ ਕਿੰਨੀ ਹੈ ਮੇਰੀ ਇਹ 28 ਸਾਲ ਤੁਹਾਡੇ ਨਾਲ ਬਾਪੂ ਆ ਸਾਨੂੰ ਕਹਿੰਦੇ ਵੀ ਸਵੇਰ ਨੂੰ 10 ਵਜੇ ਉੱਪਰ ਆ 10 ਵਜੇ ਪਹਿਲਾਂ ਮੈਨੂੰ ਕਹਿੰਦੇ ਨਹੀਂ ਇਹ ਪੰਜ ਬੰਦੇ ਹੋਣੇ ਜੇ ਤੁਹਾਡੇ ਸਿੱਖਾਂ ਪੇਟਾਂ ਲੱਗੀਆਂ ਉਹਦੀ ਮਾਂ ਕਹਿੰਦੀ ਨਹੀਂ ਮੈਂ 150 ਬੰਦਾ ਮੋਸੂਏ ਤੇ ਆਏ ਨਹੀਂ ਕਰੋ 10 ਵਜੇ ਤੁਰੇ ਹਾਂ 6:30 ਵਜੇ ਆਏ ਮਲਾਜਮੀ ਉੱਤੇ ਗੜੇ ਨੂੰ ਪੁੱਛਿਆ ਇਹ ਤੇ ਪੈਸੇ ਦਾ ਇਹਨੇ ਪੈਸੇ ਨਹੀਂ ਦਿੱਤੇ ਕੀ ਨਾ ਕੀ ਤੁਹਾਡਾ ਜੀ ਦੀਪਕ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਜਿਲ੍ਹਾ ਜਲੰਧਰ ਤੋਂ ਕਿਹੜੀ ਜਗ੍ਹਾ ਜੀ ਮੜਿਆਲਾ ਮੜਿਆਲਾ ਜਿਲ੍ਹਾ ਜਲੰਧਰ ਤੋਂ ਮੜਿਆਲਾ ਅੱਛਾ ਦੀਪਕ ਕੀ ਹੋਇਆ ਕਿ ਤੁਹਾਡੇ ਨਾਲ ਅੱਜ ਤੁਸੀਂ ਇੱਥੇ ਬਰਾਤ ਲੈ ਕੇ ਆਏ ਹੋ ਕੀ ਹੋਇਆ ਭਾਈ ਮੈਰਿਜ ਤੇ ਆਏ ਸੀ ਹਾਂ ਸਾਰੇ ਕੋਈ ਵਾਰ ਇੱਕ ਗੱਲ ਹੁੰਦੀ ਪਈ ਹੈ ਸਹੀ ਹੈ ਕੋਣ ਤੋਂ ਹੋਰ ਟਾਈਮ ਹੋ ਗਿਆ ਫੀਲਿੰਗ ਚੱਕੇਗਾ ਨਾ ਸੀ ਲੜਕੀ ਕੌਣ ਹੈ ਤੁਹਾਡੀ ਕਦੋਂ ਤੋਂ ਫਰੈਂਡਸ਼ਿਪ ਸੀ ਹੁੰਦੇ ਨਾਲ 4 ਸਾਲ ਹੋ ਗਏ ਦੰ 3 ਸਾਲ ਹੋ ਗਏ ਤੁਸੀਂ ਇਸ ਤੋਂ ਪਹਿਲਾਂ ਲੜਕੀ ਨੂੰ ਮਿਲੇ ਹੋ ਕਦੇ ਮੈਂ ਆਇਆ ਹੀ ਹੋਣਾ ਆਇਆ ਸੀ ਅੱਛਾ ਕਦੇ ਇਸ ਤੋਂ ਪਹਿਲਾਂ ਕਿਤੇ ਬਾਹਰ ਮਿਲਣਾ ਵੀ ਨਹੀਂ ਹੋਇਆ ਕੀ ਕਿੱਲੋ ਤੇ ਤੁਹਾਡੀ ਮਤਲਬ ਵਿਆਹ ਤੇ ਕਰ ਗੱਲ ਆ ਗਈ ਤੇ ਹੋਰ ਉਹਨੇ ਤੁਹਾਡੇ ਪਰਿਵਾਰ ਉਹ ਆਪਣੇ ਕਿਸੇ ਪਰਿਵਾਰਕ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ ਹੋਈ ਆ ਸਪੂਣਾ ਹੋਈ ਆ ਤੇ ਕੁੜੀ ਦੇ ਮਾਪਿਓ ਨਾਲ ਤੁਹਾਡੇ ਬਾਪੂ ਤੇ ਮਾਤਾ ਕਦੇ ਮਿਲੇ ਨਹੀਂ ਗੱਲ ਹੀ ਹੋਈ ਹੈ ਅੱਜ ਫੋਨ ਤੇ ਗੱਲ ਹੋਈ ਹੈ ਤੁਹਾਨੂੰ ਕੀ ਕਹਿ ਕੇ ਬੁਲਾਇਆ ਗਿਆ ਸੀ ਅੱਜ ਤੁਹਾਨੂੰ ਕੱਲ੍ਹ ਜਾਨਕੀ ਕੱਲ੍ਹ ਗੱਲ ਹੋਈ ਹੈ ਵੀ ਕੱਲ੍ਹ ਤੁਸੀਂ ਬਰਾਤ ਲੈ ਕੇ ਆਨੇ ਅੱਛਾ ਤੇ ਕਿੱਥੇ ਦਾ ਤੁਹਾਨੂੰ ਐਡਰੈਸ ਦਿੱਤਾ ਸੀਗਾ ਰੋਜ਼ ਗਾਰਡਨ ਰੋਜ਼ ਗਾਰਡਨ ਦਾ ਅੱਛਾ ਤੇ ਹੁਣ ਤੁਸੀਂ ਕਿੰਨੇ ਕ ਬੰਦੇ ਆਏ ਸੀ ਇੱਥੇ ਬਰਾਤ ਲੈ ਕੇ ਇੱਕ ਬੰਦਾ ਜੀ ਫੋਨ ਕਰ ਕਰਕੇ ਤੇ ਹੁਣ ਤੁਹਾਡੀ ਕੀ ਮੰਗੀ ਹੈ ਤੁਹਾਨੂੰ ਕੀ ਆਸ ਹੈਗੀ ਵੀ ਲੜਕੀ ਆਊਗੀ ਉਹਨਾਂ ਨੂੰ ਦੱਾਈ ਜਾਣਾ ਤੇ ਤੁਹਾਡੀ ਉਮਰ ਕਿੰਨੀ ਹੈ 28 ਸਾਲ ਦੀ ਤੁਸੀਂ ਕੀ ਕਰਦੇ ਹੋ ਮੈਂ ਬਾਹਰ ਅੱਛਾ ਤੇ ਲੜਕੀ ਲੜਕੀ ਕੀ ਕਰਦੀ ਹੈ ਉਹਨਾਂ ਕੀ ਨਾਮ ਹੈ ਲੜਕੀ ਕਹਿੰਦੀ ਮੈਂ ਵਕੀਲ ਐ ਅੱਛਾ ਲੜਕੀ ਦਾ ਨਾਮ ਕੀ ਦੱਸਿਓ ਉਹਨੇ ਪ੍ਰੀਤ ਪ੍ਰੀਤ ਮਨਪ੍ਰੀਤ ਮਨਪ੍ਰੀਤ ਤੇ ਲੜਕੀ ਦੀ ਉਮਰ ਕਿੰਨੀ ਹੈ ਕੋਰੀ ਸੇਮ ਹੈ 28 ਅੱਛਾ ਤੇ ਹੁਣ ਤੁਹਾਡੀ ਕੀ ਮੰਗ ਹੈ ਕਿ ਸਰਦਨ ਇਨਸਾਫ ਚਾਹੁੰਦੇ ਹੋ ਤੁਸੀਂ ਹਾਂ ਜੀ ਜੇ ਕੁੜੀ ਵਾਲੇ ਕੋਲੋਂ ਖਰਚਾ ਦੇਂਦੇ ਤੇ ਫਿਰ ਤੁਸੀਂ ਸਹਿਮਤ ਹੋ ਪ੍ਰੇਮ ਪ੍ਰੇਮ ਚੰਦ ਜੀ ਅੱਜ ਤੁਸੀਂ ਇੱਥੇ ਖੜੇ ਹੋ ਕੀ ਘਟਨਾ ਤੁਹਾਡੇ ਨਾਲ ਵਾਪਰੀ ਆ ਜੀ ਸਾਡੇ ਨਾਲ ਵਾਪਰੀ ਆ ਸਾਨੂੰ ਕਹਿੰਦੇ ਵੀ ਸਵੇਰ ਨੂੰ 10 ਵਜੇ ਉਪਰ ਆ ਬਰਾਤ 10 ਵਜੇ ਪਹਿਲਾਂ ਮਨ ਕਹਿੰਦਾ ਨਹੀਂ ਪੰਜ ਬੰਦੇ ਹੋਣਗੇ ਤੁਹਾਡੇ ਸੱਜਣ ਪਟਣ ਲੱਗਿਆ ਉਹਦੀ ਮਾਂ ਕਹਿੰਦੀ ਨਹੀਂ ਮੈਂ 150 ਬੰਦਾ ਸੱਦਾ ਤੇ ਫਿਰ ਪਾਰਸੋਂ ਮਨ ਕਹਿੰਦਾ 70 ਬੰਦੇ ਲੈ ਆ ਤਰੀ ਸੱਟ ਵੇੜ ਕਾਦੀ ਵਜ੍ਹੀ ਤੁਸੀਂ ਕਹਿ ਰਹੇ ਹੋ ਉਹ ਐਕਸੀਡੈਂਟ ਆ ਉਹਦੀ ਤੇ ਦਾ ਹੁੰਦੀ ਕੁੜੀ ਦੇ ਤੇ ਦਾ ਕੁੜੀ ਦੇ ਪਿਓ ਦਾ ਅੱਛਾ ਜੀ ਦੋ ਤਰੀਕ ਦਾ ਵਿਆਹ ਅੱਛਾ ਜੀ ਮੈਂ ਕਿਹਾ ਦੋ ਦਿਨ ਮੈਨੂੰ ਦੇ ਦੇ ਮੈਂ ਕਹਿੰਦਾ ਦੋ ਤੇ 10 ਨਹੀਂ ਹੋਣਾ ਚਾਹੀਦਾ ਦੋ ਦਿਨ ਠੀਕ ਹੈ ਜੀ ਮੈਂ ਸਵੇਰ ਦੇ ਨਹੀਂ ਨਹੀਂ ਤੁਰੂ 10 ਵਜੇ ਤੁਰੇ ਹਾਂ 6 ਵਜੇ ਆਇਆ ਮਲਾਜਮੀ ਉੱਥੇ ਖੜੇ ਮੈਂ ਪੁੱਛਿਆ ਇਹ ਤੇ ਪੈਸੇ ਦਾ ਇਹਨੇ ਪੈਸੇ ਨਹੀਂ ਕਿਹਾ ਤੁਸੀਂ ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਜੀ ਜ਼ਿਲ੍ਹਾ ਜਲੰਧਰ ਤਹਿਸੀਲ ਗੁੱਦ ਪਿੰਨ ਮੜਿਆਲਾ अच्छा ਤੇ ਹੁਣ ਤੁਸੀਂ ਕੁੜੀ ਵਾਲਿਆਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕੀਤੀ ਆਈ ਨਹੀਂ ਜਿਵੇਂ ਇਹਨਾਂ ਨੇ ਦੱਸਿਆ ਵੀ ਕੁੜੀ ਵਕੀਲ ਹੈ ਤੇ ਤੁਸੀਂ ਕੋਈ ਅਦਾਲਤ ਜਾ ਕੇ ਪਤਾ ਕੀਤਾ ਵੀ ਇਹ ਇਸਨਾ ਦੇ ਵਕੀਲ ਹੈਗੀ ਏ ਕੋਈ ਨਹੀਂ ਹੈਗੀ ਆ ਨਹੀਂ ਅਸੀਂ ਤਾਂ ਗਏ ਨਹੀਂ ਨਾ ਅਸੀਂ ਤਾਂ ਪਰਮਾਰਨਾ ਟਰੋਕਰ ਦੇ ਮੁੰਡੇ ਨੂੰ ਫੋਨ ਤੁਹਾਡੀ ਕੀ ਮੰਗਿਆ ਹੁਣ ਤੁਸੀਂ ਪੁਲਿਸ ਬੁਲਾਈ ਹੈ ਅਗੀ ਤਾਂ ਜਿੱਤ ਉਹਦਾ ਤਰਖਾਹ ਦਿੱਤੀ ਆ ਸਾਡਾ ਕੋਈ ਇਹਨਾਂ ਕਹਨ ਕਵੇ ਮੈਂ ਇੱਥੇ ਰਹਿਣਾ ਸਾਡੇ ਨੂੰ ਕੁੱਟਮਾਰ ਕਰੇ ਕੋ ਫੜਾ ਦੇ ਤੁਹਾਨੂੰ ਹੋਣ ਤੁਸੀਂ ਫਿਰ ਕੀ ਕਾਰਵਾਈ ਕਰਾਨ ਲੱਗਿਆ ਪੁਲਿਸ ਨੂੰ ਬੁਲਾਇਆ ਤੁਸੀਂ ਕੀ ਕਾਰਵਾਈ ਕਰਾਨ ਲੱਗਿਆ ਹੁਣ ਤੁਸੀਂ ਐੋ ਜੀ ਲੜਕੀ ਜੀ ਨਾਲ ਆਪਣੇ ਮੁੰਡੇ ਦਾ ਤੁਸੀਂ ਵਿਆਹ ਕਰਾਣਾ ਚਾਹੋਗੇ ਕਿ ਨਹੀਂ ਚਾਹੋਗੇ ਮੈਂ ਗਾਂ ਕਦੇ ਵੀ ਨਾ ਪੈਰ ਪਟਾਂਗੇ ਜ਼ਿੰਦਗੀ ਜੀ ਵੀ ਨਾ ਪਟਾਂਗੇ ਸਰਦਾਰਾ ਸਿੰਘ ਜੀ ਬਰਾਤ ਆਈ ਸੀ ਇੱਕ ਵਾਪਸ ਮੁੜ ਗਈ ਆ ਕੀ ਆ ਸਾਰਾ ਮਾਮਲਾ ਜਾਣਕਾਰੀ ਦਿਓ ਇਹ ਅੱਜ ਇੱਕ ਸਾਨੂੰ ਕੰਪਲੇਟ ਮਿਲੀ ਆ ਦੀਪਕ ਪੁੱਤਰ ਪ੍ਰੇਮਚੰਦ ਵਾਸੀ ਮੜਿਆਣਾ ਥਾਣਾ ਮਹਿਤਪੁਰ ਜ਼ਿਲ੍ਹਾ ਜਲੰਧਰ ਉਹ ਮੁੰਡਾ ਬੜ ਦੁਬਈ ਚ ਸੀਗਾ ਉਹਦੀ ਇੰਸਟਾਗ੍ਰam ਦੇ ਉੱਤੇ ਇੱਥੇ ਮਨਪ੍ਰੀਤ ਗੁਰਪ੍ਰਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ ਗੱਲਬਾਤ ਹੁੰਦੀ ਸੀ ਔਰ ਉਹਨਾਂ ਨੇ ਫੋਨ ਦੇ ਉੱਤੇ ਅੱਜ 6 12 2024 ਨੂੰ ਆਨੰਦਕਾਰ ਦੀ ਡੇਟ ਰੱਖੀ ਸੀ ਤੇ ਉਹ ਜਦੋਂ ਬਰਾਤ ਲੈ ਕੇ ਇੱਥੇ ਆਏ ਤੇ ਇੱਥੇ ਇਹਨਾਂ ਨੇ ਕੁੜੀ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਕਿਹਾ ਮੈਂ ਤੁਹਾਨੂੰ ਆਪਣੇ ਬੰਦੇ ਭੇਜਦੀ ਆਂ ਤੁਸਾਨੂੰ ਅਗਰ ਰੀਸੀਵ ਕਰਦੇ ਆਂ ਨਾ ਤਾਂ ਉਹਨਾਂ ਨੂੰ ਕੋਈ ਪੈਰਸ ਦਿੱਤੇ ਨਾ ਕੋਈ ਲੁਕਿਸ਼ ਨੇ ਭੇਜੀਆਂ ਉਹ ਕੋਈ ਲੁਧਿਆਣੀ ਦੀ ਹੁੰਦੀ ਸੀ ਕੋਕਤੋਨੀ ਹੁੰਦੀ ਸੀ ਉਹ ਵਿਚਾਰੇ ਡੀ ਡੋ ਕੇ ਸਾਡੇ ਕੋਲ ਥਾਣੇ ਤੇ ਸ਼ਿਕਾਇਤ ਦੇ ਕੇ ਗਏ ਆ ਫਰਦਰ ਸ਼ੀਨ ਨੂੰ ਇਨਕੁਆਰੀ ਕਰਦੇ ਆ ਕਿਹੜੀ ਜਗ੍ਹਾ ਤੇ ਬੁਲਾਇਆ ਸੀ ਉਹਨਾਂ ਨੂੰ ਆਪਣੇ ਮੋਗਾ ਗਿਆ ਸੀ ਵੀ ਇੰਟਰਕਾ ਤੁਹਾਡੇ ਮੂਰੇ ਬੰਦੇ ਆਉਣਗੇ ਤੁਹਾਨੂੰ ਸਵੀਕ ਕਰਕੇ ਅਸੀਂ ਪੈਰਸ ਲੈ ਜਾਵਾਂਗੇ ਕੁੜੀ ਮੁਕਤੀ ਕੁੜੀ ਮਨਪ੍ਰੀਤ ਕੌਰ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਲਿਖਿਆ ਕੰਦੇ ਮੁੰਡੇ ਕਿਥੋਂ ਤੁਸੀਂ ਜੀ ਮੁੰਡੇ ਵਾਲੇ ਪਿੰਡ ਮਰਿਆਣਾ ਪਿੰਡ ਪੈਂਦਾ ਜੀ ਥਾਣਾ ਬਹਿਤਪੁਰ ਚ ਜ਼ਿਲ੍ਹਾ ਜਲੰਧਰ ਜੀ ਮੁੰਡਾ ਕਦੋਂ ਆਇਆ ਸੀ ਦੁਬਈ ਤੋਂ ਮੁੰਡਾ ਦੋ ਤਿੰਨ ਦਿਨ ਪਹਿਲੇ ਆਇਆ ਮੇਰੇ ਤੋਂ ਦੁਬਈ ਦੇ ਵਿੱਚੋਂ ਤੁਹਾਡੇ ਲੋਕ ਕੀ ਕਾਰਵਾਈ ਕੀਤੀ ਜਾਰੀ ਜੀ ਅਸੀਂ ਉਹ ਤੇ ਟੈਕਨੀਕਲ ਤਰੀਕੇ ਨਾਲ ਨੰਬਰ ਟ੍ਰੇਸ ਕਰਕੇ ਸੀ ਜੋ ਵੀ ਗਲਤ ਆਗੂ ਸਾਹਮਣੇ ਹੁੰਦਾ ਸੀ ਮੁੰਡੇ ਵਾਲਿਆਂ ਨੇ ਕੁੜੀ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਦੁਆਰਾ ਕੁੜੀ ਨੇ ਫੋਨ ਬੰਦ ਕਰ ਲਿਆ ਸੀਗਾ ਦੁਆਰਾ ਉਹਨਾਂ ਫੋਨ ਨਹੀਂ ਇਹਨੇ ਚਾਲੂ ਕੀਤਾ ਕਿੰਨੀ ਕ ਬਰਾਤ ਆਈ ਸੀ ਜੀ ਬਰਾਤ ਦੇ 100 150 ਬੰਦਾ ਸੀਗਾ ਜੀ ਵਾਪਸ ਮੁੜ ਗਏ ਉਹ ਬੱਸ ਚ ਲੱਗੇ ਜੀ